ਦੁਬਈ ਦੇ ਵਿੱਚ ਕੰਮ ਕਰ ਰਹੀ ਸੰਸਥਾ ਪੀਸੀਟੀ ਹਿਊਮੈਨਿਟੀ ਦੇ ਮੁਖੀ ਜੋਗਿੰਦਰ ਸਿੰਘ ਸਲਾਰੀਆ ਅਤੇ ਆਮ ਆਦਮੀ ਪਾਰਟੀ ਦੇ ਆਗੂ ਸੈਰੀ ਕਲਸੀ ਦੇ ਯਤਨਾਂ ਸਦਕਾ ਇੱਕ ਅਜਿਹਾ ਨੌਜਵਾਨ ਦੁਬਈ ਦੀ ਜੇਲ੍ਹ ਵਿੱਚੋਂ ਛੁੱਟ ਕੇ ਬਟਾਲਾ ਪਹੁੰਚ ਗਿਆ, ਜੋ ਬੁੱਢੀ ਮਾਂ ਦਾ ਇਕਲੌਤਾ ਚਿਰਾਗ ਹੈ ਅਤੇ ਪੈਸੇ ਕਮਾਉਣ ਲਈ 4 ਸਾਲ ਪਹਿਲਾਂ ਦੁਬਈ ਗਿਆ ਸੀ, ਪਰ ਉੱਥੇ ਹੀ ਮਾੜੀ ਸੰਗਤ ਵਿੱਚ ਪੈ ਕੇ ਉਸਨੇ ਆਪਣੀ ਹੀ ਕੰਪਨੀ ਦੇ ਵਿੱਚ ਚੋਰੀ ਕਰ ਲਈ ਅਤੇ ਫੜਿਆ ਗਿਆ। ਸੁਖਰਾਜ ਨਾਂ ਦਾ ਇਹ ਨੌਜਵਾਨ 2 ਸਾਲ ਤੋਂ ਦੁਬਈ ਦੀ ਜੇਲ੍ਹ ਵਿੱਚ ਸਜ਼ਾ ਕੱਟ ਰਿਹਾ ਸੀ। ਇਸ ਦੇ ਪਿਤਾ ਦਾ ਦੇਹਾਂਤ ਹੋ ਚੁੱਕਾ ਹੈ, ਜਦਕਿ ਬੁੱਢੀ ਮਾਂ ਨੇ ਜਦ ਸਮਾਜ ਸੇਵੀ ਸੰਸਥਾ ਨਾਲ ਸੰਪਰਕ ਕੀਤਾ ਤਾਂ ਉਹਨਾਂ ਨੇ ਸੁਖਰਾਜ ਦਾ 4 ਲੱਖ ਰੁਪਇਆ ਜੁਰਮਾਨਾ ਭਰ ਕੇ ਉਸ ਨੂੰ ਵਾਪਸ ਲਿਆਉਣ ਦਾ ਪ੍ਰਬੰਧ ਕੀਤਾ ਹੈ।
ਇਹਦੀ ਸਾਰੀ ਗੱਲਬਾਤ ਜਿਹੜੀ ਹੈ, ਇੱਥੋਂ ਤੇ ਕਮਾਈ ਕਰਨ ਗਿਆ ਸੀ, ਪਰ ਉੱਥੇ ਜਾ ਕੇ ਮਾੜੀ ਸੰਗਤ ਦੇ ਵਿੱਚ ਪੈ ਗਿਆ। ਜਦੋਂ ਮਾੜੀ ਸੰਗਤ ਦੇ ਵਿੱਚ ਪੈ ਗਿਆ ਤੇ ਉਸ ਕੰਪਨੀ ਦੇ ਵਿੱਚ ਕਿਤੇ ਖਾਧੀ ਪੀਤੀ ਦੇ ਵਿੱਚ ਇਹਦੇ ਕੋਈ ਚੋਰੀ ਚਾਰੀ ਹੋਈ ਤੇ ਉਸ ਚੋਰੀ ਦੇ ਅਕੋਰਡਿੰਗ ਇਹਦੇ ਤੇ, ਕਿਉਂਕਿ ਉਹਨਾਂ ਦੇ ਅਸੂਲ ਤੇ ਰੂਲ ਬਹੁਤ ਸਖਤ ਨੇ ਉੱਥੋਂ ਦੇ, ਉਹਦੇ ਅਕੋਰਡਿੰਗ ਇਹਨੂੰ ਉੱਥੇ ਫਿਰ ਸਜ਼ਾ ਹੋ ਚੁੱਕੀ ਸੀ। ਹੁਣ ਇਹ ਜੇਲ੍ਹ 'ਚ ਸੀ। ਇਹਦਾ ਘੱਟੋ ਘੱਟ ਨਹੀਂ ਤੇ 4 ਲੱਖ ਰੁਪਏ ਦਾ ਜਿਹੜਾ ਫਾਈਨ ਸੀ, ਉਹ ਵੀ ਸਾਡੀ ਪੀਸੀਟੀ ਹਿਊਮੈਨਿਟੀ ਸਰਦਾਰ ਜੋਗਿੰਦਰ ਸਿੰਘ ਸਲਾਰੀਆ ਜੀ ਤੇ ਮੇਰੇ ਵੱਡੇ ਭਰਾ ਨੇ ਤੇ ਮੈਂ ਛੋਟਾ ਜੀ ਸਮਝ ਲਓ, ਅਸੀਂ ਰਲ ਮਿਲ ਕੇ ਚਲੋ ਜਿੰਨਾ ਕੁ ਹੋ ਸਕਦਾ ਵਾ, ਅਸੀਂ ਬਹੁਤੀਆਂ ਗੱਲਾਂ ਵੀ ਨਹੀਂ ਕਰਦੇ ਵੀ ਅਸੀਂ ਆਹ ਕਰ ਦਿਆਂਗੇ, ਜੇ ਕਰ ਦਿਆਂਗੇ, ਜਿੰਨੇ ਜੋਗੇ ਹੈਗੇ ਆ ਉਨੀ ਮਦਦ ਕਰ ਰਹੇ ਹਾਂ। ਔਰ ਅਸਲ ਦੇ ਵਿੱਚ ਜਿਹੜੀ ਇਹਦੀ ਮਾਤਾ ਸੀ ਨਾ, ਇਹ ਇਹਦੇ ਪਿਤਾ ਜੀ ਨਹੀਂ ਹੈ।
ਬਾਕੀ ਕੀ ਨਾਮ ਜੀ ਆਪਣਾ?
ਸੁਖਰਾਜ ਸਿੰਘ, ਪਿੰਡ ਬੱਟੂ ਚੱਕ। ਇਹ ਭਾਅ ਜੀ ਮੈਨੂੰ 4 ਸਾਲ ਹੋ ਗਏ ਦੁਬਈ ਗਏ ਨੂੰ। ਮੇਰੇ ਕੋਲ ਉੱਥੇ ਕੰਪਨੀ ਦੇ ਵਿੱਚ ਕੁਛ ਮਿਸ ਅੰਡਰਸਟੈਂਡਿੰਗ ਹੋ ਗਈ ਸੀ। ਉਸ ਦੇ ਕਰਕੇ ਮੈਨੂੰ ਕੰਪਨੀ ਨੇ ਵੀ ਮੇਰੇ 'ਤੇ ਦੋ ਤਿੰਨ ਕੇਸ ਕਰ ਦਿੱਤੇ। ਉਸ ਤੋਂ ਬਾਅਦ ਮੈਨੂੰ ਜੇਲ੍ਹ ਹੋ ਗਈ। ਫਿਰ ਮੈਨੇ ਫੈਮਿਲੀ ਨੇ ਜੋਗਿੰਦਰ ਸਿੰਘ ਸਲਾਰੀਆ PTC humanity ਇਹਨਾਂ ਦੀ ਆ, ਉਹਨਾਂ ਦੇ ਨਾਲ ਇਹਨਾਂ ਮੇਰੀ ਫੈਮਿਲੀ ਨੇ ਕਨੈਕਟ ਕੀਤਾ। ਉਹਨਾਂ ਦੇ ਫੈਮਿਲੀ ਨਾਲ ਕਨੈਕਟ ਕਰਨ ਤੋਂ ਬਾਅਦ ਇਹਨਾਂ ਨੇ ਮੇਰੇ ਨਾਲ ਗੱਲਬਾਤ ਉੱਥੇ ਕੀਤੀ ਦੁਬਈ ਦੇ ਵਿੱਚ। ਦੁਬਈ ਦੇ ਵਿੱਚ ਗੱਲਬਾਤ ਕਰਕੇ ਮੇਰਾ 3-4 ਲੱਖ ਫਾਈਨ ਸੀ। ਮੈਨੂੰ ਫਾਈਨ ਭਰ ਕੇ ਅਤੇ ਕੱਲ੍ਹ ਰਾਤ ਦਾ ਮੈਨੂੰ 3 ਵਜੇ ਇੱਥੇ ਲੈ ਕੇ ਆਏ ਆ। ਮੇਰੀ ਟਿਕਟ ਜੋ ਵੀ ਫਾਈਨ ਆ, ਮੇਰਾ ਸਾਰਾ ਕੁਛ ਇਹਨਾਂ ਨੇ ਪੇ ਕੀਤਾ ਜੀ। ਹੁਣ ਮੇਰੀ ਫੈਮਿਲੀ ਦੇ ਨਾਲ ਗੱਲਬਾਤ ਹੋ ਗਈ ਆ। ਹੁਣ ਮੈਨੂੰ ਮੇਰੀ ਅੱਜ ਫੈਮਿਲੀ ਨਾਲ ਮਿਲਾ ਦੇਣਗੇ ਜੀ।
ਕਿੰਨੇ ਫਾਈਨ ਪੇ ਕੀਤਾ, ਕਿੰਨਾ ਵੱਲੋਂ ਕੀਤਾ ਗਿਆ ਤੇ ਕਿੱਦਾਂ ਤੁਹਾਡੀ ਮਦਦ ਕੀਤੀ ਗਈ?
ਜੋਗਿੰਦਰ ਸਿੰਘ ਸਲਾਰੀਆ ਵੱਲੋਂ, PTC humanity ਵਾਲਿਆਂ ਨੇ ਕੀਤਾ ਪੇ ਸਾਰਾ ਕੁਛ।
ਕਿੰਨੀ ਦੇਰ ਹੋ ਗਈ ਤੁਹਾਨੂੰ?
ਮੈਨੂੰ 4 ਸਾਲ ਹੋ ਗਏ ਦੁਬਈ ਗਏ ਨੂੰ। 2 ਸਾਲ ਪਹਿਲਾਂ ਕੰਮ ਕੀਤਾ ਸੀਗਾ, ਉਸ ਤੋਂ ਬਾਅਦ ਫਿਰ 2 ਸਾਲ ਬਾਅਦ ਜੇਲ੍ਹ ਹੋ ਗਈ ਸੀਗੀ। 4 ਸਾਲ ਹੋ ਗਏ ਦੁਬਈ ਨੂੰ ਉਸ ਟਾਈਮ।
ਕੀ ਕਾਰਨ ਸੀਗਾ ਜਿਹੜੀ ਮਿਸ ਅੰਡਰਸਟੈਂਡਿੰਗ ਹੋਈ?
ਉੱਥੇ ਬਸ ਐਵੇਂ ਕੁਛ ਮਾੜੀ ਸੰਗਤ ਲਾ ਲਓ ਜਾਂ ਕੁਛ ਕਰ ਲਓ, ਬਸ ਥੋੜ੍ਹਾ ਕੰਪਨੀ ਦੇ ਵਿੱਚ ਜਿਵੇਂ ਕੁਛ ਯਾਨੀ ਕਿ ਕਰਦਾ ਸੀ ਚੋਰੀ, ਮੰਨ ਲਓ ਜਿਵੇਂ ਚੋਰੀ ਮੰਨ ਲਓ ਕੰਪਨੀ 'ਚ ਕੀਤੀ ਸੀ, ਉਸ ਦੇ ਕਰਕੇ ਫਿਰ ਕੰਪਨੀ ਨੇ ਕੇਸ ਕਰ ਦਿੱਤਾ।
Gurdaspur ਤੋਂ ਗੁਰਪ੍ਰੀਤ ਦੀ ਰਿਪੋਰਟ, SMZ news.